ਆਪ ਨੂੰ ਬੇਨਤੀ ਕਰਾਂ, ਗਵਾਲੀਅਰ ਦਾ ਕਿਲ੍ਹਾ ਕੀ ਸੀ? ਪਰ ਜੋ ਸਾਡਾ ਪ੍ਰਚਲਿਤ ਹੈ, 52 ਰਾਜੇ ਨੇ। ਇਹ ਕਿਲ੍ਹਾ ਜਿਸ ਬੰਦੇ ਤੋਂ ਭੈ ਹੁੰਦਾ ਸੀ ਵੀ ਰਾਜ ਨੂੰ ਖਤਰਾ ਹੈ, ਉੱਥੇ ਡੱਕ ਦਿੰਦੇ ਸਨ। ਫਿਰ ਅਗਲੀ ਗੱਲ, ਦਿਨ 'ਚ ਇੱਕ ਵਾਰੀ ਰੋਸ਼ਨੀ ਦਿਖਾਈ ਜਾਂਦੀ ਸੀ ਜੀ ਕਿਲ੍ਹੇ 'ਚ, ਉਸ ਵੇਲੇ ਦੀ ਗੱਲ ਕਰ ਰਿਹਾ। ਅਸਤਬਲ ਵਿੱਚ ਰੱਖਿਆ ਜਾਂਦਾ ਸੀ। ਜਿਹੜਾ ਖਾਣਾ ਦਿੱਤਾ ਜਾਂਦਾ ਸੀ, ਉਹਦੇ ਵਿੱਚ ਹਲਕਾ ਪੁਆਇਜ਼ਨ ਮਿਲਾਇਆ ਜਾਂਦਾ ਸੀ। ਆਹਿਸਤਾ ਆਹਿਸਤਾ ਉਹਦੀ ਬਾਡੀ ਬੰਦੇ ਦੀ ਆਪਣੇ ਆਪ ਹੱਡੀਆਂ ਗਲਣ ਲੱਗ ਪੈਂਦੀਆਂ ਸਨ। ਗੁਰੂ ਹਰਗੋਬਿੰਦ ਸਾਹਿਬ ਕਿਲ੍ਹੇ 'ਚ ਗਏ ਜੀ। ਉੱਥੋਂ ਦਾ ਜਿਹੜਾ ਦਰੋਗਾ ਹੈ, ਕਈਆਂ ਨੇ ਹਰੀ ਰਾਮ ਲਿਖਿਆ, ਅਸਲ 'ਚ ਉਹ ਸੀ ਹਰੀਦਾਸ ਯਾਦਵ। ਮੈਂ ਉਹਦੇ ਲਈ ਸ਼ਬਦ ਵਰਤਾਂਗਾ, ਭਾਈ ਹਰੀਦਾਸ ਯਾਦਵ। ਭਾਈ ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਤੋਂ ਕੁਰਬਾਨ ਹੋ ਗਿਆ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਗਏ। ਪਹਿਲੀ ਗੱਲ ਕਿ ਅਸੀਂ ਇਸ ਕਿਲ੍ਹੇ ਦਾ, ਜੇਲ੍ਹ ਦਾ ਖਾਣਾ ਨਹੀਂ ਖਾਣਾ ਇਸ ਦਾ। ਬਾਹਰੋਂ ਭਾਈ ਰਾਜੂ, ਭਾਈ ਜੇਠਾ, ਹੋਰ ਸਿੱਖ ਉਹ ਪ੍ਰਬੰਧ ਕਰਦੇ ਆ। ਪਿਆਰਿਓ, ਦੂਜੇ ਪਾਸੇ ਪ੍ਰਿੰਸੀਪਲ ਸਤਬੀਰ ਸਿੰਘ ਕਹਿੰਦੇ, ਚੰਦੂ ਦਾ ਪੁੱਤਰ ਧਰਮਚੰਦ, ਉਹਨੇ ਇੱਕ ਪੋਸ਼ਾਕ ਤਿਆਰ ਕਰਾਈ ਜ਼ਹਿਰ ਵਾਲੀ ਜੀ, ਤੇ ਉਹ ਜਦੋਂ ਪਾਈਏ ਤੇ ਉਹਦੇ ਨਾਲ ਪਸੀਨਾ ਆਉਂਦਾ, ਪਸੀਨਾ ਆਉਣ ਨਾਲ ਆ ਸੁਰਾਖ ਖੁੱਲ੍ਹਦੇ ਨੇ ਤੇ ਪੋਸ਼ਾਕ ਦੇ ਅੰਦਰ ਜਿਹੜਾ ਲੱਗਾ ਜ਼ਹਿਰ ਹੈ, ਇਹਨਾਂ ਕੇਸਾਂ ਰਾਹੀਂ, ਇਹਨਾਂ ਰੋਮਾਂ ਰਾਹੀਂ ਬੰਦੇ ਦੀ ਬਾਡੀ ਚਲਾ ਜਾਂਦਾ। ਉਹ ਪੋਸ਼ਾਕ ਪਾਉਣ ਨਾਲ ਮੌਤ ਹੋ ਜਾਂਦੀ ਹੈ। ਉਹ ਪੋਸ਼ਾਕ ਹਰੀਦਾਸ ਜਾਦਵ ਨੂੰ ਪਹੁੰਚਾ ਦਿੱਤੀ। ਉਹ ਬੜਾ ਭਾਵਨਾ ਵਾਲੀ ਕਿਹਾ, ਮਹਾਰਾਜ ਜੀ, ਇਹ ਪੋਸ਼ਾਕ ਜ਼ਹਿਰ ਵਾਲੀ ਹੈ।